ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਜਿਹੜੇ ਚੰਬੀ ਸੁਨੱਖੀ ਵਛੇਰੀ, ਛੋਟੀ ਉਮਰ ਦੀ, ਕੱਦ ਵੱਡਾ ਭਾਲਦੇ। ਤਾਂ ਮਿੱਤਰੋ, ਅੱਜ ਉਹਨਾਂ ਲਈ ਵਛੇਰੀ ਲਿਆਤੀ। ਵਛੇਰੀ ਆਪਣੇ ਵਾਲੇ ਡਾਇਮੰਡ ਦੀ ਆ। ਸਾਰੀ ਡਿਟੇਲ ਦਵਾਂਗੇ, ਵੀਡੀਓ ਪੂਰੀ ਦੇਖ ਲਿਓ। 4 ਕੁ ਮਿੰਟਾਂ ਤੋਂ ਵੀ ਘੱਟ ਸਮਾਂ ਲੈਣਾ, ਪਰ ਡਿਟੇਲ ਆ ਜਿਹੜੀ ਸਾਰੀ ਤੁਹਾਨੂੰ ਦੇ ਦੇਣੀ। ਇੰਨਾ ਵਾਅਦਾ ਰਿਹਾ ਤੁਹਾਡੇ ਨਾਲ, ਚੀਜ਼ ਬਹੁਤ ਚੰਗੀ ਆ, ਨਜ਼ਾਰਾ ਆ ਜੂ ਦੇਖ ਕੇ ਤੇ ਰੇਟ ਨਾ ਮਿਲ ਜੂ। ਤੇ ਪਹਿਲਾਂ ਤਾਂ ਸਵਾਗਤ ਆ ਮਿੱਤਰਾਂ ਦਾ, ਸਾਰਿਆਂ ਦਾ, ਭਰਾਵਾਂ ਦਾ, ਜਿਹੜੇ ਬਾਬਾ Jita Stud Farm YouTube channel ਤੇ ਜੁੜੇ ਆ ਤੇ ਜਿਹੜੇ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ ਆ, ਉਹਨਾਂ ਸਾਰੇ ਸੱਜਣਾਂ ਦਾ, ਸਾਰੇ ਭਰਾਵਾਂ ਦਾ ਵੀ ਬਹੁਤ ਬਹੁਤ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਫਿਰ ਤੁਹਾਡੇ ਲਈ ਨਵੀਂ ਸਵੇਰ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਆਪਣੇ ਚੈਨਲ ਨਾਲ ਜੁੜੇ ਰਹੋ, ਇਹਦੇ ਉੱਤੇ ਤੁਹਾਨੂੰ ਚੰਗੇ ਤੋਂ ਚੰਗਾ ਜਾਨਵਰ, ਪੂਰੇ ਟੌਪ ਕਲਾਸ ਜਾਨਵਰ ਜਾਇਜ਼ ਰੇਟ 'ਚ ਮਿਲ ਜਾਂਦਾ, ਜਿਹੜਾ ਮਾਰਕੀਟ ਵਿੱਚੋਂ ਹੋਰ ਪਾਸੋਂ ਨਹੀਂ ਮਿਲਦਾ। ਸੁਨੱਖਾ, ਵਾਜਬ ਰੇਟ, ਹੱਥਾਂ ਪੈਰਾਂ ਦਾ ਸਾਫ਼, ਬਾਲ ਭੌਰੀਆਂ ਸਾਫ਼। ਪਹਿਲਾਂ ਹੁਣ ਤੁਸੀਂ ਆਹ ਸਾਹਮਣੇ ਬੱਚੀ ਦੇਖ ਸਕਦੇ ਕਿੰਨੀ ਜ਼ਿਆਦਾ ਚੰਗੀ ਹੈ, ਹਜੇ ਨਵੀਂ ਉਮਰ ਦੀ ਵਛੇਰੀ ਆ। ਸਾਰੀ ਡਿਟੇਲ ਦਵਾਂਗੇ, ਕਿੰਨਾ ਟਾਈਮ ਦੀ, ਕੀ ਉਮਰ ਆ ਤੇ ਖਾਲੀ ਗੱਭਣ ਬਾਰੇ ਸਾਰਾ ਵੇਰਵਾ ਦਵਾਂਗੇ। ਬਸ ਵੀਡੀਓ ਪ੍ਰੋਪਰ ਦੇਖ ਲਿਓ ਤਾਂ ਜੋ ਤੁਹਾਨੂੰ ਐਂਡ ਤੇ ਫੋਨ ਲਾਉਣਾ ਸੌਖਾ ਹੋ ਜੇ। ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਦੋਸਤੋ, ਰੇਟ ਬਾਰੇ ਤੋਂ ਹੀ ਫੋਨ ਲਾਉਣਾ, ਬਾਕੀ ਸਾਰੀ ਜਿਹੜੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਜਿਹੜੇ ਭਰਾ ਨੂੰ ਇੱਦਾਂ ਦਾ ਜਾਨਵਰ ਚਾਹੀਦਾ ਹੋਵੇ, ਉਹਦੇ ਤਾਈਂ ਵੀਡੀਓ ਪਹੁੰਚ ਜੇ ਤੇ ਸਾਡਾ ਵੀ ਹੌਸਲਾ ਵੱਧ ਜਾਣਾ। ਤੇ ਪਹਿਲਾਂ ਹੁਣ ਆਪਾਂ ਦਿੰਦੇ ਹਾਂ ਡਿਟੇਲ ਵਛੇਰੀ ਦੀ। ਦੋਸਤੋ, ਜਿਵੇਂ ਆਪਾਂ ਘੋੜੇ ਦਾ ਨਾਂ ਦੱਸ ਹੀ ਦਿੱਤਾ ਡਾਇਮੰਡ, ਡਾਇਮੰਡ ਨੇ ਜਿੰਨੇ ਜੜੇ ਆ ਕੋਕੇ ਹੀ ਜੜੇ ਆ, ਉਹਨਾਂ 'ਚੋਂ ਇੱਕ ਕੋਕਾ ਤੁਹਾਡੇ ਸਾਹਮਣੇ ਰੱਖਤਾ। ਕੰਨ ਤੋਂ ਲੈ ਕੇ ਪੂਛ ਤਾਈਂ, ਸਿਰੇ ਤਾਈਂ ਲਾ ਦਿੰਦਾ ਗੱਲਬਾਤ। ਲੈਂਥ ਦੇਖ ਸਕਦੇ ਆ, ਗਰਦਨ ਦੇਖ ਸਕਦੇ ਆ, ਕੰਨ ਕੁੰਡੀ ਵਾਲਾ ਦੇਖ ਸਕਦੇ ਆ। ਉਮਰ ਦੋਸਤੋ 2.5 ਸਾਲ ਹੋਈ ਆ ਬੱਚੀ ਦੀ ਹਜੇ। ਚਾਰੇ ਪੈਰ ਬਰਾਬਰ ਚਿੱਟੇ ਆ, ਗਲਡੀ ਚੰਬੀ ਵਛੇਰੀ ਆ, ਨੁਕਰੇ ਬੱਚੇ ਦੇਣ ਵਾਲੀ ਆ। ਚਾਰੇ ਪੈਰ ਗੋਡਿਆਂ ਤਾਈਂ ਐਨ ਪੂਰੇ, ਚਾਰੇ ਜਿਵੇਂ ਪਰਫੈਕਟ ਚਿੱਟੇ ਆ ਤੇ ਪੂਛ 'ਚ ਸਾਰੇ ਵਾਲ ਚਿੱਟੇ ਆ, ਮੱਥੇ ਪਟਾ ਚਿੱਟਾ, ਕੰਨ ਬਹੁਤ ਜ਼ਿਆਦਾ ਚੰਗਾ, ਕੁੰਡੀ ਅੱਧੀ ਅੱਧੀ ਮੋੜੀ ਪਈ ਆ। ਤੁਸੀਂ ਦੇਖੋਗੇ, ਮੈਂ ਕਲਿੱਪ ਲਾਊਂਗਾ ਹੁਣ, ਤੁਸੀਂ ਮਾੜਾ ਧਿਆਨ ਨਾਲ ਦੇਖ ਲਓ। ਥੋੜ੍ਹਾ ਜਿਹਾ ਬਲਰ ਹੋਣ ਦੀ ਵਜ੍ਹਾ ਨਾਲ ਤੁਹਾਨੂੰ ਪਤਾ ਨਹੀਂ ਚੱਲਦਾ, ਕੁੰਡੀ ਨਾਲ ਕੁੰਡੀ ਟੱਚ ਕਰ ਜਾਂਦੀ ਆ। ਬਾਕੀ ਜਿਹੜਾ ਗਰਦਨ ਦਾ ਫਰੇਮ ਆ, ਜਿਵੇਂ ਮਾਰਵਾੜੀ ਵਾਲਾ, ਜਿਵੇਂ ਆਪਾਂ ਮਗਰਲੀਆਂ ਵੀਡੀਓ 'ਚ ਵੀ ਗੱਲ ਕੀਤੀ ਵੀ ਜਿਹੜਾ ਡਾਇਮੰਡ ਨੇ ਸੂਆ ਚੰਬਾ ਨੁਕਰਾ ਜ਼ਰੂਰ ਸੂਆ, ਪਰ ਜਿਹੜੇ ਕਰੈਕਟਰ ਆ ਸਾਰੇ ਮਾਰਵਾੜੀ ਵਾਲੇ ਪਾਏ ਆ, ਜਿਵੇਂ ਕੰਨ ਕੁੰਡੀ ਵਾਲਾ ਮਾਰਵਾੜੀ ਦੀ ਨਿਸ਼ਾਨੀ। ਤੇ ਗਰਦਨ ਦੇਖੋ ਕਿੰਨੀ ਚੰਗੀ ਤੇ ਲੈਂਥ ਲੁੰਥ ਦੀ ਬਹੁਤ ਚੰਗੀ ਬੱਚੀ ਆ। ਹਜੇ ਜਿਵੇਂ ਮੈਂ ਦੱਸਿਆ 2.5 ਕੁ ਸਾਲ ਦੀ ਹੋਈ ਆ ਬੱਚੀ ਤੇ 60ੋਂ ਬਾਹਰ ਹੋਈ ਖੜੀ ਆ। ਤੇ ਹੁਣ ਮੂਹਰੇ ਬਰੀਡਿੰਗ ਲਈ ਯੂਜ ਹੋਊ, ਹੀਟ ਹੂਟ ਕੱਢੀ ਤੇ ਭਰਾਈ ਜਾਣਾ। ਤੇ ਦੇਖੋ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਜਿਹੜੀ 2.5 ਸਾਲ 'ਚ ਐਡੀ ਹੋਈ ਖੜੀ ਆ ਤੇ 5 ਸਾਲ 'ਚ ਕਿੱਡੀ ਹੋ ਜੂ ਤੇ ਬੱਚਾ ਕਿੱਡਾ ਦਊ, ਹਨਾ। ਸਾਊ ਠੰਡੀ ਆ, ਮੇਨ ਗੱਲ ਜਿਹੜੀ ਸਾਊ ਠੰਡੀ ਦੀ ਹੁੰਦੀ ਆ। ਤੇ 2 ਨੰਬਰ ਤੇ ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਬਾਲ ਭੌਰੀਆਂ ਦੇ ਤਕਰੀਬਨ ਆਪਣੇ ਸਾਰੇ ਜਾਨਵਰ ਹੀ ਸਾਫ਼ ਹੁੰਦੇ ਨੇ।
ਤੇ ਵੈਸੇ ਅੱਜ ਕੱਲ੍ਹ ਵਿਚਾਰ ਵੀ ਨਹੀਂ ਰਿਹਾ ਬਾਲ ਭੌਰੀਆਂ ਦਾ, ਕੋਈ ਵਿਚਾਰ ਨਹੀਂ ਕਰਦਾ, ਪਰ ਫਿਰ ਵੀ ਆਪਾਂ ਆਪਦੇ ਵੱਲੋਂ ਜਾਨਵਰ ਸਾਫ਼ ਲਿਆਈਦਾ। ਜਿਹੜੇ ਭਰਾਵਾਂ ਨੂੰ ਵਿਚਾਰ ਹੋਏ, ਉਹਨਾਂ ਨੂੰ ਵੀ ਆਪਾਂ ਦੱਸ ਦਿੰਦੇ ਵੀ ਬਾਲ ਭੌਰੀਆਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਪੈਰਾਂ ਪੂਰਾਂ ਦੀ ਲੈ ਕੇ ਕਿਸੇ ਪਾਸੋਂ ਕੋਈ ਫਾਲਟ ਨਹੀਂ। ਚੰਗੀ ਆ ਬੱਚੀ ਓਵਰਆਲ ਤੇ ਰੇਟ ਜਾਇਜ਼ ਆ। ਸਿੰਗਲ ਭੌਰੀ ਲੱਗੀ ਆ ਮੱਥੇ। ਕੰਨ ਕੰਡੀਸ਼ਨ ਲੈ ਦੇਖ ਸਕਦੇ ਆ, ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਮੂਹਰੋਂ, ਮਗਰੋਂ, ਨੇੜਿਓਂ, ਦੂਰੋਂ, ਸਾਰੇ ਪਾਸੋਂ ਦਰਸ਼ਨ ਕਰਾ ਦੇਣੇ ਆ। ਤੇ ਹੁਣ ਤੁਹਾਡੇ ਤੇ, ਜੇ ਤੁਹਾਡੇ ਆਈ ਫਿੱਟ ਤਾਂ ਇੱਕ ਵਾਰ ਨੰਬਰ ਚੱਲੀ ਜਾਂਦਾ, ਫੋਨ ਲਾ ਕੇ ਰੇਟ ਪੁੱਛ ਲਿਓ। ਰੇਟ ਵਾਜਬ ਆ, ਹੋਰ ਜਿੰਨੇ ਕੁ ਮਾਰਕੀਟ ਰੇਟ ਸ਼ੁਰੂ ਹੁੰਦੇ ਆ ਓਨਾ ਕੁ ਇਹਦਾ ਮੁੱਲ ਆ ਮਿੱਤਰੋ। ਸੋ ਜੇ ਕਿਸੇ ਭਰਾ ਨੇ ਚੰਗੀ ਕਲੈਕਸ਼ਨ ਚਾਹੀਦੀ ਹੋਈ, ਚੰਗੀ ਵਛੇਰੀ ਜਾਇਜ਼ ਰੇਟ 'ਚ ਚਾਹੀਦੀ ਹੋਈ, ਤਾਂ ਉੱਪਰ ਨੰਬਰ ਚੱਲੀ ਜਾਂਦਾ, ਬਸ ਫੋਨ ਲਾਉਣ ਦੀ ਖੇਚਲ ਕਰਿਓ। ਐਡਰੈਸ ਤੁਹਾਨੂੰ ਪਤਾ ਹੀ, ਆ ਕੇ ਸਾਹਮਣੇ ਬਹਿ ਕੇ ਵਛੇਰੀ ਦੇਖ ਲਿਓ।